ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਫਿਰੋਜ਼ਪੁਰ ਵਿੱਚ ਅੱਜ ਮੈਂ ਸਟੇਜ ਤੋਂ ਦੂਜੀ ਵਾਰ ਗੱਲ ਕਰ ਰਿਹਾ। ਪਹਿਲਾਂ ਤਾਂ ਇੱਥੇ ਸਾਰੀਆਂ ਸ਼ਖਸੀਅਤਾਂ ਜੋ ਮੈਥੋਂ, ਜਿਹੜੀਆਂ ਸ਼ਖਸੀਅਤਾਂ ਇੱਥੇ ਬੈਠੀਆਂ ਨੇ, ਉਹ ਮੇਰੇ ਤੋਂ ਮੇਰੇ ਕੰਮ 'ਚ ਵੀ ਬਹੁਤ ਵੱਡੀਆਂ ਨੇ, ਮੇਰੇ ਨਾਲੋਂ ਵੱਧ ਉਹਨਾਂ ਦਾ ਤਜਰਬਾ ਵੀ ਆ। ਤਾਂ ਮੈਂ ਸਾਰਿਆਂ ਨੂੰ ਬਹੁਤ ਸਤਿਕਾਰ ਨਾਲ ਜੀ ਆਇਆਂ ਨੂੰ ਕਹਿੰਦਾ ਤੇ ਉਹਨਾਂ ਦਾ। ਫਿਰੋਜ਼ਪੁਰ ਸ਼ਹਿਰ ਦੀ ਵੀ ਪਹਿਲੀ ਸਟੇਜ ਸੀ ਤੇ ਜ਼ਿੰਦਗੀ ਦੀ ਵੀ ਪਹਿਲੀ ਸਟੇਜ ਸੀ ਜਦੋਂ ਮੈਂ ਸਟੇਜ ਤੋਂ ਕੋਈ ਗੱਲ ਕਰਨੀ ਸੀ। ਤਾਂ ਗੁਰੂ ਨਾਨਕ ਕਾਲਜ ਮੋਗੇ ਤੋਂ ਮੈਂ ਗ੍ਰੈਜੂਏਸ਼ਨ ਆ, ਉੱਥੋਂ ਦਾ ਮੈਂ ਸਟੂਡੈਂਟ ਸੀ। ਤਾਂ ਸਾਡੇ ਕਾਲਜ ਵੱਲੋਂ ਮੇਰਾ ਦੋਸਤ ਖੜ੍ਹਾ ਹੀਰਾ ਸਿੰਘ, ਇਹ ਸਾਰੇ ਕਵੀਸ਼ਰੀ ਗਾਉਂਦੇ ਸੀ, ਢਾਡੀ ਵਾਰਾਂ ਗਾਉਂਦੇ ਸੀ ਦੋਸਤ ਮੇਰੇ, ਕੁਛ ਕੁਛ ਲਿਖਦੇ ਸੀ। ਤਾਂ ਹਰ ਵਾਰ ਯੂਥ ਫੈਸਟੀਵਲ 'ਚ ਭਾਗ ਲਿਆ ਜਾਂਦਾ ਸੀ। ਤਾਂ ਮੈਂ ਮਹਿਸੂਸ ਕਰਦਾ ਸੀ ਵੀ ਮੈਂ ਵੀ ਜਾਵਾਂ ਤੇ ਮੈਨੂੰ ਕਰਨਾ ਕੁਛ ਵੀ ਨਹੀਂ ਆਉਂਦਾ ਸੀ ਵੀ ਮੈਂ ਕੀ ਕਰੂੰਗਾ ਜਾ ਕੇ ਉੱਥੇ। ਤਾਂ ਮੈਂ, ਮੇਰੇ ਮੈਡਮ ਸੀ ਤਰਸ਼ਿੰਦਰ ਕੌਰ, ਪ੍ਰੋਫੈਸਰ ਤਰਸ਼ਿੰਦਰ ਕੌਰ, ਤਾਂ ਉਹਨਾਂ ਨੂੰ ਕਿਹਾ, ਮੈਡਮ ਮੈਨੂੰ ਕਿਰਪਾ ਕਰਕੇ ਮੈਨੂੰ ਵੀ ਤੁਸੀਂ ਯੂਥ ਫੈਸਟੀਵਲ ਦੇ ਵਿੱਚ ਲੈ ਜਾਓ ਜੀ। ਉਹ ਕਹਿੰਦੇ ਤੂੰ ਉੱਥੇ ਕੀ ਕਰੇਂਗਾ? ਤਾਂ ਮੈਂ ਕਿਹਾ ਜੀ ਮੈਂ ਭਾਸ਼ਣ ਭੂਸ਼ਣ ਹੀ ਦੇ ਦੂੰਗਾ ਉੱਥੇ। ਉਹ ਕਹਿੰਦੇ ਭਾਸ਼ਣ ਮੁਕਾਬਲੇ 'ਚ ਆਪਣੇ ਵੱਲੋਂ ਟੀਮ ਕਦੇ ਗਈ ਨਹੀਂ ਕਾਲਜ ਵੱਲੋਂ, ਤੇ ਭਾਸ਼ਣ ਭੂਸ਼ਣ ਨਹੀਂ ਹੁੰਦਾ, ਇਹ ਭਾਸ਼ਣ ਬਹੁਤ ਵੱਡੀ ਕਲਾ ਹੈ, ਇਹਦੇ ਲਈ ਤੈਨੂੰ ਮਿਹਨਤ ਕਰਨੀ ਪੈਣੀ ਆ। ਚਲੋ ਉਹਨਾਂ ਦਾ ਆਸ਼ੀਰਵਾਦ ਰਿਹਾ, ਮੈਂ 10-12 ਦਿਨ ਤਿਆਰੀ ਕੀਤੀ। ਤਾਂ ਫਿਰੋਜ਼ਪੁਰ ਦੀ ਧਰਤੀ ਨੇ ਮੈਨੂੰ ਪਹਿਲੀ ਵਾਰ ਜ਼ਿੰਦਗੀ ਦੀ ਪਹਿਲੀ ਸਟੇਜ 'ਤੇ ਇੰਨਾ ਮਾਣ ਦਿੱਤਾ ਵੀ 36 ਕਾਲਜ ਸੀਗੇ ਕੰਪੀਟੀਸ਼ਨ 'ਚ, ਤਾਂ 36 ਕਾਲਜਾਂ ਦੇ 72 ਸਟੂਡੈਂਟ ਸੀ ਅਸੀਂ, ਤਾਂ ਮੈਂ ਇੰਡੀਵਿਜੂਅਲ ਫਸਟ ਸੀਗਾ ਉੱਥੋਂ RSD college 'ਚੋਂ। ਇਹ ਫਿਰੋਜ਼ਪੁਰ ਦੀ ਮੇਰੀ ਜ਼ਿੰਦਗੀ 'ਚ। ਭੁੱਲਰ ਸਾਹਿਬ ਦਾ ਹੁਕਮ ਸੀ ਮੈਂ ਗੀਤਾਂ ਬਾਰੇ ਦੱਸ ਦਿਆਂ, ਪਰ ਮੇਰੇ ਉਹ ਗੱਲ ਹੁਣ ਮੌਕੇ 'ਤੇ ਯਾਦ ਆ ਗਈ ਵੀ ਅਸੀਂ Lahore ਤੋਂ ਜਦੋਂ ਨਨਕਾਣਾ ਸਾਹਿਬ ਨੂੰ ਜਾ ਰਹੇ ਸੀ ਤਾਂ ਭੁੱਲਰ ਸਾਹਿਬ ਕਾਰ ਦੇ ਅੱਗੇ ਬੈਠੇ ਸੀ, ਮੈਂ ਪਿੱਛੇ ਬੈਠਾ ਸੀ। ਤਾਂ ਮੇਰਾ ਜੀਅ ਕਰਦਾ ਸੀ ਵੀ ਮੈਂ ਮੂਹਰੇ ਬਹਿ ਕੇ ਕਾਰ 'ਚੋਂ ਸਾਰਾ ਕੁਝ ਦੇਖਾਂ ਆਲੇ ਦੁਆਲੇ 'ਚੋਂ। ਤਾਂ ਮੇਰੀ ਹਿੰਮਤ ਨਹੀਂ ਸੀਗੀ ਮੈਂ ਬਾਈ ਨੂੰ ਕਹਿ ਦਿਆਂ ਤੁਸੀਂ ਪਿੱਛੇ ਬਹਿ ਜਾਓ, ਕਿਉਂਕਿ ਮੇਰੀ ਜ਼ਿੰਦਗੀ 'ਚ ਇਹਨਾਂ ਦਾ ਜਿਹੜਾ ਰੁਤਬਾ ਉਹ ਸ਼ਬਦਾਂ 'ਚ ਬਿਆਨ ਕਰਨ ਵਾਲਾ ਨਹੀਂ। ਜਿਹੜੀ ਹੱਥ ਫੜ ਕੇ ਇਹਨਾਂ ਨੇ ਮੈਨੂੰ ਲੀਹ ਚਾੜ੍ਹਿਆ, ਉਹ ਇਸ ਕਰਕੇ ਮਹਾਨ ਨਹੀਂ ਵੀ ਇਹਨਾਂ ਨੇ ਮੇਰੇ ਗੀਤ ਰਿਕਾਰਡ ਕਰਾਏ ਨੇ, ਉਹ ਇਸ ਕਰਕੇ ਵੀ ਮਹਾਨ ਆ ਵੀ ਇਹਨਾਂ ਨੇ ਮੈਨੂੰ ਜ਼ਿੰਦਗੀ 'ਚ ਲੋਕਾਂ ਨਾਲ ਵਰਤਣ ਦਾ ਸਲੀਕਾ ਸਿਖਾਇਆ। ਤੁਹਾਡਾ ਕਿਤੇ ਨੁਕਸਾਨ ਵੀ ਹੁੰਦਾ ਤਾਂ ਵੀ ਕਿਤੇ ਵਿਗੜਨਾ ਨਹੀਂ, ਮੁਹੱਬਤ ਨਾਲ ਪੇਸ਼ ਆਉਣਾ, ਨੀਵੇਂ ਹੋ ਕੇ ਜ਼ਿੰਦਗੀ 'ਚ ਚੱਲਣਾ, ਅੱਗੇ ਵੱਧਦੇ ਜਾਣਾ, ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ। ਇਹ ਮੈਂ ਭੁੱਲਰ ਸਾਹਿਬ ਤੋਂ ਸਿੱਖਿਆ। ਤਾਂ ਫਿਰ ਮੈਂ ਨਨਕਾਣਾ ਸਾਹਿਬ ਜਾ ਕੇ ਨਾਸਰ ਉਹਨਾਂ ਤੋਂ ਪਾਸੇ ਜਾ ਕੇ ਬਾਈ ਨੂੰ ਬੇਨਤੀ ਕੀਤੀ ਵੀ ਬਾਈ ਤੁਸੀਂ ਕਿਰਪਾ ਕਰਕੇ ਆਪੇ ਹੀ ਕਹਿ ਦਿਓ ਵੀ ਗਿੱਲ ਜਾਂਦਾ ਹੋਇਆ ਤੂੰ ਮੂਹਰੇ ਬਹਿ ਜਾ, ਮੇਰਾ ਜੀਅ ਕਰਦਾ ਪਰ ਮੈਂ ਤੁਹਾਨੂੰ ਉੱਥੇ ਕਹਿ ਨਹੀਂ ਸਕਦਾ ਸਾਰਿਆਂ 'ਚ। ਤਾਂ ਇਹੋ ਜਿਹਾ ਇਹਨਾਂ ਨਾਲ ਮੇਰਾ ਮੁਹੱਬਤ ਵਾਲਾ ਰਿਸ਼ਤਾ। ਗੀਤ ਰਿਕਾਰਡ ਕੀਤੇ ਨੇ ਜਿਨ੍ਹਾਂ 'ਚ ਕੰਗਣੀ, ਸਰਨੇਮ ਸ਼ਾਨਦਾਰ, ਗੁਰਨਾਮ ਭੁੱਲਰ ਉਹਨਾਂ ਨੇ ਜਿਹੜੇ ਆ 40 ਕੁ ਲਗਭਗ ਗਾਣੇ ਰਿਕਾਰਡ ਕੀਤੇ ਨੇ, ਜਿਨ੍ਹਾਂ 'ਚ ਕਿਸਾਨੀ ਬਾਰੇ ਵੀ ਗਾਣੇ ਰਹੇ, ਜਿਨ੍ਹਾਂ 'ਚ ਹਜੇ 2 ਸਾਲਾਂ ਤੱਕ ਜਾਊਂ ਪਿੰਡ ਨੂੰ ਜਾਊਂ, ਲਾਲਿਆਂ ਦੇ ਪੁਰੋਂ ਨੋਟ ਪਾੜ ਕੇ, ਸਟੂਡੈਂਟਾਂ ਦੀਆਂ ਮੁਸ਼ਕਲਾਂ ਤੇ ਗਾਣੇ ਰਹੇ। ਫਿਰ ਬਾਈ ਮਨਮੋਹਨ ਵਾਰਸ ਹੋਣੀ ਹੁਣ ਤੱਕ 40 ਕੁ ਗਾਣੇ ਲਗਭਗ ਗਾ ਚੁੱਕੇ ਨੇ। ਹਿੰਮਤ ਸੰਧੂ ਹੁਣਾਂ ਦੇ ਜਿਹੜੇ ਸ਼ੁਰੂਆਤੀ ਦੌਰ ਤੋਂ ਲੈ ਕੇ ਹੁਣ ਤੱਕ ਮੈਂ 40 ਕੁ ਗਾਣੇ ਲਿਖ ਚੁੱਕਿਆ ਲਗਭਗ। ਭੁੱਲਰ ਸਾਹਿਬ ਦੀ ਮਿਹਰਬਾਨੀ ਰਹੀ, ਪ੍ਰਮਾਤਮਾ ਦਾ ਆਸ਼ੀਰਵਾਦ ਰਿਹਾ, ਮੇਰੇ 250 ਗਾਣਾ ਜਿਹੜਾ ਰਿਕਾਰਡ ਹੋ ਚੁੱਕਿਆ। ਤਾਂ ਇਹਨਾਂ ਸਾਰਿਆਂ ਦੇ ਤੋਂ ਬਾਅਦ ਜਿਵੇਂ ਲਿਖਣ ਨੂੰ ਮੇਰਾ ਜੀਅ ਕਰਦਾ, ਮੈਂ ਕੀ ਲਿਖਦਾ ਉਹ ਮੈਨੂੰ ਗੀਤ ਲਿਖਣ ਤੋਂ ਪਹਿਲਾਂ ਨਹੀਂ ਪਤਾ ਸੀ ਮੈਂ ਕੀ ਲਿਖਦਾ। ਹੁਣ ਵੀ ਮੈਨੂੰ ਬਹੁਤੇ ਮਿਆਰ ਤੇ ਯਾਨੀ ਕਿ ਜਿਹੜੇ ਕਾਨੂੰਨਨ ਲਿਖਣ ਦੇ ਤਰੀਕੇ ਨੇ, ਮੈਂ ਬਹੁਤੀ ਵਾਰ ਇਹਦੇ 'ਚ ਕੋਈ ਪ੍ਰਾਪਤੀ ਨਹੀਂ ਹੈ, ਇਹ ਨਲਾਇਕੀ ਹੈ ਵੀ ਮੈਂ ਉਹਨਾਂ ਨੂੰ ਬਹੁਤੇ ਤਰੀਕੇ ਨਾਲ ਨਹੀਂ ਸਿੱਖ ਸਕਿਆ। ਤੇ ਮੈਨੂੰ ਇਹ ਕਿਤਾਬ ਲਿਖਣ ਤੋਂ ਪਹਿਲਾਂ ਵੀ ਇਹ ਨਹੀਂ ਸੀ ਪਤਾ ਵੀ ਇਹਨੂੰ ਸਫ਼ਰਨਾਮਾ ਕਹਿੰਦੇ ਨੇ ਤੇ ਇਹ ਸਫ਼ਰਨਾਮਾ ਬਣ ਜਾਊਗਾ। ਪਹਿਲੀ ਵਾਰ ਤਾਂ ਜਦੋਂ ਮੈਂ ਲਿਖਣਾ ਜ਼ਿੰਦਗੀ 'ਚ ਸ਼ੁਰੂ ਕੀਤਾ ਉਦੋਂ ਵੀ ਐਵੇਂ ਹੀ ਸੀ ਵੀ ਇਹ ਗੀਤ ਬਣ ਗਏ। ਤੇ ਕਿਤਾਬ ਲਿਖਣ ਦਾ ਵੀ ਜ਼ਿੰਦਗੀ 'ਚ ਕੋਈ ਪਲਾਨ ਨਹੀਂ ਸੀ, ਨਾ ਪਲਾਨ ਗੀਤ ਲਿਖਣ ਦਾ ਸੀ, ਨਾ ਕਿਤਾਬ ਲਿਖਣ ਦਾ ਸੀ। ਪਰਮਾਤਮਾ ਨੇ ਸਬੱਬ ਮੇਰੀ ਜ਼ਿੰਦਗੀ 'ਚ ਬਹੁਤ ਵਾਰੀ ਬਹੁਤ ਬਿਹਤਰ ਬਣਾਏ ਨੇ ਮੇਰੇ ਲਈ। ਜਿਵੇਂ ਭੁੱਲਰ ਸਾਹਿਬ ਦਾ ਉੱਥੇ ਮਿਲਣਾ ਵੀ ਸਬੱਬ ਸੀ, ਨਾ ਸਾਨੂੰ ਇੱਕ ਦੂਜੇ ਦਾ ਪਤਾ ਸੀ। ਐਵੇਂ ਹੀ ਜਦੋਂ ਮੈਂ ਪਹਿਲੀ ਕਾਲ Punjab ਨੂੰ ਕਰਦਾ, ਮੈਂ 2 ਵਜੇ ਵਾਹਗਾ ਕ੍ਰੋਸ ਕਰਦਾ, ਭੁੱਲਰ ਸਾਹਿਬ ਹੋਣੀ ਸਾਨੂੰ ਲੈ ਜਾਂਦੇ ਨੇ, ਤਾਂ 3 ਕੁ ਘੰਟੇ ਦਾ ਮੇਰੇ ਯਾਦ ਹੀ ਨਹੀਂ ਆਇਆ ਵੀ ਮੈਂ Punjab, ਮੇਰੇ ਮਾਂ-ਬਾਪ ਨੇ, ਮੇਰੇ ਘਰ ਦੇ ਨੇ, ਮੈਂ ਉਹਨਾਂ ਨੂੰ ਪਿੱਛੇ ਫੋਨ ਕਰਨਾ। ਤਾਂ 5 ਵਜੇ ਦੇ ਕਰੀਬ ਜਦੋਂ ਅਸੀਂ ਕਸੂਰ ਸ਼ਹਿਰ ਨੂੰ ਚੱਲਦੇ ਹਾਂ ਬਾਬੇ ਬੁੱਲੇ ਸ਼ਾਹ ਦੀ ਮਜ਼ਾਰ ਵੱਲ ਨੂੰ, ਤਾਂ ਮੇਰੇ ਯਾਦ ਆਉਂਦਾ ਮੈਂ ਘਰੇ ਫੋਨ ਕਰਦੇ ਹਾਂ, ਤਾਂ ਮੈਂ ਇੰਟਰਨੈਟ ਨਾਸਰ ਹੋਣਾ ਤੋਂ ਚਲਾ ਕੇ ਜਦੋਂ ਕਾਲ ਕਰਦਾ ਆਪਦੀ ਮਾਤਾ ਨੂੰ, ਮੇਰੀ ਮਾਂ ਨੂੰ, ਤਾਂ ਮੈਂ ਕਹਿੰਦਾ ਹੈਲੋ ਮਾਂ, ਮੈਂ Lahore ਤੋਂ ਬੋਲਦਾ। ਉਹ ਗੱਲ ਮੈਨੂੰ ਲੱਗਦਾ ਕਿਤਾਬ ਨਾਲੋਂ ਪਹਿਲਾਂ ਕਿਤਾਬ ਦਾ ਟਾਈਟਲ ਆ ਗਿਆ ਸੀ ਉਸ ਵੇਲੇ ਮਨ 'ਚ। ਮੈਨੂੰ ਉਸੇ ਪਲ ਇੰਨੀ ਖੁਸ਼ੀ ਮਹਿਸੂਸ ਹੋਈ ਤਾਂ ਮੇਰੇ ਮਨ 'ਚ ਇੱਕਦਮ ਗੱਲ ਹੈ ਵੀ ਕਿਤਾਬ ਲਿਖਾਂਗੇ, ਉਹਦਾ ਟਾਈਟਲ ਇਹ ਹੋਊਗਾ, ਕਿਤਾਬ 'ਚ ਕੀ ਲਿਖਾਂਗੇ ਉਹ ਨਹੀਂ ਸੀ ਮੈਨੂੰ ਪਤਾ। ਇੱਕ ਟਾਈਟਲ ਆ ਗਿਆ। ਉਸ ਵੇਲੇ ਮੈਂ 10-15 ਕਾਲਾਂ Punjab ਨੂੰ ਕੀਤੀਆਂ ਨੇ, ਆਪਦੇ ਦੋਸਤਾਂ ਨੂੰ, ਆਪਦੇ ਮਿੱਤਰਾਂ ਨੂੰ, ਉਹਨਾਂ ਮਿੱਤਰਾਂ ਨੂੰ ਜਿਨ੍ਹਾਂ ਨੂੰ ਚਾਹਨਾ ਲਹਿੰਦਾ Punjab ਦੇਖਣ ਦੀ, ਵਿਛੜਿਆ Punjab ਦੇਖਣ ਦੀ। ਉਹ ਕਾਲਾਂ ਇੱਕ ਸ਼ਰਾਰਤੀ ਜਿਹੀਆਂ ਕਾਲਾਂ ਸੀ, ਜਿਵੇਂ ਤੁਸੀਂ ਕਿਸੇ ਨੂੰ ਮਹਿਸੂਸ ਕਰਾਉਂਦੇ ਆ ਵੀ ਤੂੰ ਰਹਿ ਗਿਆ ਮੈਂ ਆ ਗਿਆ, ਤਾਂ ਮੈਂ ਉਹ ਕਾਲਾਂ ਕਰ ਰਿਹਾ ਸੀ ਸਾਰੇ ਸੱਜਣਾਂ ਨੂੰ, ਸਿੱਧੂ ਨੂੰ ਵੀ, ਜਿਹੜੇ ਹੋਰ ਵੀ ਮੇਰੇ ਸਰਕਲ ਦੇ ਦੋਸਤ ਸੀ, ਸੁਖਜਿੰਦਰ ਲੋਪੋ ਹੋਣੀ, ਵੀ Hello ਮੈਂ Lahore ਤੋਂ ਬੋਲਦਾ। ਤਾਂ ਉਹ ਚੀਜ਼ ਅੰਦਰ ਅੱਧੇ ਕੁ ਘੰਟੇ 'ਚ ਇੰਨੀ ਘਰ ਕਰ ਗਈ ਵੀ ਮੈਂ ਉਸੇ ਵੇਲੇ ਜਿਹੜਾ ਲਿਖਣਾ ਸ਼ੁਰੂ ਕਰਤਾ। ਲਿਖਣਾ ਮਤਲਬ ਵੀ ਚੀਜ਼ਾਂ ਨੂੰ ਨੋਟ ਕਰਨਾ ਸ਼ੁਰੂ ਕਰਤਾ, ਥਾਵਾਂ ਨੂੰ, ਨਾਵਾਂ ਨੂੰ, ਜਿਹੜੀਆਂ ਕੁਛ ਮਹੱਤਵਪੂਰਨ ਜਾਣਕਾਰੀਆਂ ਸੀ, ਜਿੰਨਾ ਕੁ ਮੈਂ ਕਰ ਸਕਦਾ ਸੀ ਉਹ ਮੈਂ ਕਰਦਾ ਰਿਹਾ। ਰਾਤ ਨੂੰ ਅਸੀਂ ਲਗਭਗ 2 ਕੁ ਵਜੇ ਸੌਂਦੇ ਹੁੰਦੇ ਸੀਗੇ ਅਤੇ ਮੈਨੂੰ ਲੱਗਦਾ ਸੀ ਵੀ ਮੈਂ Lahore ਸੌਣ ਲਈ ਨਹੀਂ ਆਇਆ, ਮੈਂ Lahore ਦੇਖਣ ਲਈ ਆਇਆ। ਮੈਂ ਬਾਹਲਾ ਸੌਣਾ ਮੇਰੇ ਦਿਨਾਂ ਦੀ ਗਿਣਤੀ ਦਾ ਨੁਕਸਾਨ ਕਰ ਦੂਗਾ, ਵੀ ਮੈਂ 7 ਦਿਨਾਂ ਦੇ ਵਿੱਚ 14 ਦਿਨਾਂ ਦਾ Lahore ਦੇਖਣਾ ਚਾਹੁੰਦਾ। ਤਾਂ ਮੈਂ 2 ਵਜੇ ਬਾਈ ਹੁਣੀ ਸਾਰੇ ਸੌਣ ਲੱਗ ਜਾਂਦੇ ਸੀ, ਤਾਂ ਮੈਂ 4 ਵਜੇ ਤੱਕ ਲਗਭਗ ਦਿਨ ਦੀਆਂ ਘਟਨਾਵਾਂ ਨੂੰ ਨੋਟ ਕਰਦਾ ਰਹਿੰਦਾ, ਲਿਖਦੇ ਰਹਿੰਦੇ, ਅਤੇ ਅਸੀਂ 7 ਕੁ ਵਜੇ ਨਾਲ ਫੇਰ ਅਗਲਾ ਦਿਨ ਸ਼ੁਰੂ ਕਰ ਲੈਂਦੇ।
ਉਹਨਾਂ ਦਿਨਾਂ 'ਚ ਜੋ ਵੇਖਿਆ, ਜੋ ਵਾਪਰਿਆ, ਜਿਹੜਾ ਸਾਡੇ ਸਾਰਿਆਂ ਦੇ ਮਨਾਂ 'ਚ ਹੁਣ ਤੱਕ ਕੁਝ ਗੱਲਾਂ ਨੇ ਵੀ ਉੱਧਰ ਜਾਣ ਨਾਲ ਕਿਤੇ ਹੋਰ ਦਾ ਵੀਜ਼ਾ ਨਹੀਂ ਲੱਗਦਾ, ਉੱਧਰ ਜਾਣ ਨਾਲ ਸਮੱਸਿਆਵਾਂ ਆਉਂਦੀਆਂ ਨੇ, ਉਹ ਸਾਰੀਆਂ ਗੱਲਾਂ ਮੇਰੇ ਮਨ ਦੇ ਵਿੱਚ ਵੀਜ਼ਾ ਲਵਾਉਣ ਤੋਂ ਪਹਿਲਾਂ ਵੀ ਸੀ ਤੇ ਲਾਹੌਰੋਂ ਵਾਪਸ ਆਉਣ ਤੱਕ ਰਹੀਆਂ ਵੀ। ਨਾਲ ਨਾਲ ਮੈਂ ਉੱਥੇ ਚੱਲ ਰਿਹਾ ਸੀ, Lahore ਨੂੰ ਦੇਖ ਰਿਹਾ ਸੀ, ਨਨਕਾਣਾ ਸਾਹਿਬ ਗਿਆ ਜਾਂ ਹੋਰ ਥਾਵਾਂ 'ਤੇ ਪਹੁੰਚਿਆ, ਤੇ ਨਾਲ ਨਾਲ ਮੇਰੇ ਅੰਦਰ ਇਹ ਚੱਲੀ ਜਾਂਦਾ ਸੀ ਵੀ ਹੁਣ ਵੀ ਕੁਛ ਹੋਊਗਾ, ਹੁਣ ਵੀ ਕੁਛ ਹੋਊਗਾ। ਜਿਵੇਂ ਕਹਿ ਲਈਏ ਮੇਰੇ ਢਿੱਡ 'ਚ ਇੱਕ ਚੋਰ ਵੀ ਨਾਲ ਦੀ ਨਾਲ ਕੰਮ ਕਰ ਰਿਹਾ ਸੀ, ਕਿਤੇ ਉਹ ਵੱਡਾ ਹੋ ਜਾਂਦਾ ਸੀ ਤੇ ਕਿਤੇ ਮੈਂ ਆਪਦੇ ਆਪ ਨੂੰ ਵੱਡਾ ਕਰ ਲੈਂਦਾ ਸੀ, ਨਹੀਂ ਕੁਛ ਨਹੀਂ ਹੁੰਦਾ। ਇੱਕ ਇਹਦੇ 'ਚ ਵਾਕਿਆ ਕਿਤਾਬ 'ਚ, ਅਸੀਂ ਤੀਜੇ ਦਿਨ ਸ਼ਾਮ ਨੂੰ, ਸ਼ਾਮ ਕਾਹਨੂੰ, ਚੜ੍ਹਦੀ ਸਵੇਰ ਦਾ ਟਾਈਮ ਹੋ ਗਿਆ ਸੀ, ਸਵੇਰ ਦੇ ਜਾਣੀ ਕਿ 1:45 ਵਜੇ ਕੁਲਫੇ ਦੀ ਦੁਕਾਨ ਆ ਉੱਥੇ ਇੱਕ, ਜਿਵੇਂ ਉਹਨਾਂ ਨੇ ਦੱਸਿਆ ਵੀ ਬਾਈ ਹੁਣਾਂ ਦਾ ਸ਼ੋਰੂਮ ਹੈ ਤੇ ਉੱਥੋਂ ਸਾਰਾ ਕੁਝ ਹੀ ਮਿਲਦਾ ਪਿੰਡੋਂ। ਕੁਲਫੇ ਦੀ ਦੁਕਾਨ ਕਾਹਨੂੰ ਸੀ, ਮੈਨੂੰ ਲੱਗਦਾ ਉਹ ਕੁਲਫੇ ਦਾ ਮਾਲ ਹੀ ਸੀਗਾ ਜਿੱਥੇ ਸਾਨੂੰ ਨਾਸਰ ਹੁਣੀ ਲੈ ਕੇ ਗਏ। ਤਾਂ ਅਸੀਂ ਉੱਥੇ ਬੈਠੇ ਆਈਸਕ੍ਰੀਮ ਵਗੈਰਾ ਖਾ ਰਹੇ ਸੀ, ਤਾਂ ਭੁੱਲਰ ਸਾਹਿਬ ਤੇ ਮੈਂ ਦੋਨਾਂ ਦੀ ਪੱਗ ਬੰਨੀ ਸੀ। ਤਾਂ ਉੱਥੇ ਇੱਕ ਬਹੁਤ ਤੇਜ਼ ਪਟਾਕਾ ਪਿਆ ਤੇ ਸਾਰਾ ਹੀ ਮਾਹੌਲ ਹਿੱਲ ਗਿਆ, ਤੇ ਮੇਰੇ ਅੰਦਰਲੇ ਚੋਰ ਇੱਕਦਮ ਕਹਿੰਦੇ ਵੀ ਲੈ ਬੰਬ ਚੱਲ ਗਿਆ ਤੇ ਹੁਣ ਆਪਾਂ ਨੂੰ ਬੰਨਣਗੇ ਇਹ, ਸਾਡੇ ਦੋਨਾਂ ਦੀ ਪੱਗ ਬੰਨੀ ਆ। ਇੱਕ 5-7 10 ਸੈਕਿੰਡ ਦੇ ਵਿੱਚ ਹੀ ਕਿੰਨਾ ਕੁਝ ਮਨ 'ਚ ਵਾਪਰ ਗਿਆ। ਨਾਲ ਹੀ ਲੱਗਿਆ ਵੀ ਅਸੀਂ ਪੱਗ ਬੰਨੀ ਆ, ਸਾਨੂੰ ਬੰਨਣਗੇ। ਫੇਰ ਲੱਗਿਆ ਜੇ ਇਹਨਾਂ ਨੇ ਛੱਡ ਤੇ ਉਧਰ ਸਾਡੇ ਵਾਲੇ ਬੰਨਣਗੇ ਜਾਂਦਿਆਂ ਨੂੰ, ਤੇ ਬੰਬ ਚੱਲ ਗਿਆ। ਚਲੋ ਉਦੋਂ ਨੂੰ ਬਾਹਰੋਂ ਉਹ ਮੁੰਡਾ ਉੱਠ ਕੇ ਇੱਕ ਵੇਖ ਕੇ ਆਇਆ ਤਾਂ ਉਹ ਕਹਿੰਦੇ ਕਿਸੇ ਟਾਇਰ ਦਾ, ਟਰੱਕ ਦੇ ਟਾਇਰ ਦਾ ਪੜਾਕਾ ਪਿਆ ਨਾ, ਇਹ ਤਾਂ ਕੋਈ ਉਹ ਨਹੀਂ ਹੈ। ਇਹੋ ਜਿਹੀਆਂ ਜਾਣੀ ਘਟਨਾਵਾਂ ਅੰਦਰ ਚੱਲਦੀਆਂ ਰਹਿੰਦੀਆਂ ਸੀ। ਤਾਂ ਫਿਰ ਮੈਂ ਲਿਖਣ 'ਚ ਵੀ ਇਹੀ ਕੋਸ਼ਿਸ਼ ਕੀਤੀ ਆ, ਜਿਵੇਂ ਮੈਂ ਬੋਲਦਾ, ਜਿਵੇਂ ਮੇਰੀ ਬੀਬੀ ਹੁਣੀ ਬੋਲਦੇ ਨੇ ਜਾਂ ਮੇਰੇ ਪਿੰਡ ਦੇ ਲੋਕ ਬੋਲਦੇ ਨੇ, ਮੈਂ ਉਸੇ ਭਾਸ਼ਾ 'ਚ ਹੀ ਕਿਤਾਬ ਨੂੰ ਲਿਖਦਾ। ਜੋ ਮੈਂ ਬੋਲਦਾ, ਤੁਹਾਨੂੰ ਕਿਤਾਬ ਦੇ ਵਿੱਚ ਸਿਧਾਂਤਕ ਤੌਰ 'ਤੇ ਤਕਨੀਕੀ ਪੱਖ ਤੋਂ ਬਹੁਤ ਗਲਤੀਆਂ ਮਿਲ ਜਾਣਗੀਆਂ, ਬਹੁਤ ਊਣਤਾਈਆਂ ਮਿਲ ਜਾਣਗੀਆਂ, ਪਰ ਕਿਤਾਬ ਦੇ ਵਿੱਚ ਆਪੇ ਬਣਾਇਆ ਰਲੇਵਾਂ ਨਹੀਂ ਮਿਲੂਗਾ। ਜੋ ਮੈਂ ਇਹਨਾਂ ਦਿਨਾਂ 'ਚ ਵੇਖਿਆ, ਮਹਿਸੂਸ ਕੀਤਾ, ਜਿਹੜੇ ਵੇਲੇ ਮੇਰਾ ਮਨ ਡਾਊਨ ਫੀਲ ਕਰਦਾ ਸੀ, ਉਹ ਵੀ ਇਹਦੇ ਵਿੱਚ ਆ। ਜੋ ਜੋ ਭਾਸ਼ਾ ਮੈਂ ਉੱਥੇ ਵਰਤਦਾ ਸੀ, ਜਿਹੜੇ ਅੱਖਰ ਮੈਂ ਉੱਥੇ ਅੰਗਰੇਜ਼ੀ 'ਚ ਬੋਲੇ ਨੇ, ਉਹ ਇਹਦੇ 'ਚ ਮੈਂ ਅੰਗਰੇਜ਼ੀ 'ਚ ਲਿਖੇ ਨੇ। ਜਿਹੜੇ ਅੱਖਰ ਕੁਛ ਉਰਦੂ ਦੇ ਸਿੱਖੇ ਨੇ ਜਾਂ ਸ਼ਾਹਮੁਖੀ ਦੇ ਨੇ, ਉਹ ਇਹਦੇ 'ਚ ਮੈਂ ਉਸੇ ਤਰ੍ਹਾਂ ਵਰਤੇ ਨੇ। ਜਿਹੜੇ ਅੱਖਰ ਜ਼ਿਆਦਾ Punjabi ਬੋਲੀ ਆ ਤੇ ਕਿਹੜੇ ਸਟਾਈਲ ਨਾਲ ਜਿਹੜੀ ਬੋਲੀ ਅਸੀਂ ਬੋਲਦੇ ਹਾਂ ਸਾਡੇ ਪਿੰਡਾਂ ਦੇ ਲੋਕ, ਉਸੇ ਬੋਲੀ 'ਚ ਇਸ ਕਿਤਾਬ ਨੂੰ ਮੈਂ ਲਿਖਣ ਦਾ ਯਤਨ ਕੀਤਾ। ਜਿਹੜੀ ਕਿਤਾਬ ਨੂੰ ਮੁਹੱਬਤ ਮਿਲੀ ਆ, ਪਹਿਲਾਂ ਤਾਂ ਕਿਤਾਬ ਲਿਖਾਉਣ ਲਈ ਭੁੱਲਰ ਸਾਹਿਬ ਕਹਿੰਦੇ ਹੁੰਦੇ ਆ ਵੀ ਸਾਡੇ ਲਿੰਜ ਪੈ ਗਏ ਨੇ। ਮੈਂ ਤਾਂ ਗਲਤੀਆਂ ਹੀ ਲਿਖੀਆਂ ਸੀ, ਸਮਝੋ ਇਹਨਾਂ ਨੇ ਹੀ ਸਹੀ ਕੀਤਾ ਸਾਰਾ ਕੁਝ। ਜਿਹੜਾ ਖਰੜਾ ਇਹਨਾਂ ਨੇ ਉਹਨੂੰ ਅਪਰੂਵ ਕੀਤਾ, ਉਹ 'ਤੇ ਮਿਹਨਤ ਕੀਤੀ। ਫਿਰ ਡਾਕਟਰ ਗੁਰਭਜਨ ਗਿੱਲ ਸਾਹਿਬ ਹੋਣਾ ਨੇ ਜਿਹੜਾ ਉਹਨੂੰ ਪ੍ਰੂਫ ਰੀਡਿੰਗ ਦੇ ਕੇ ਅਖੀਰਲਾ ਰੂਪ ਦਿੱਤਾ, ਸਾਨੂੰ ਸਿਖਾਇਆ ਵੀ ਕਿਤਾਬ ਇਉਂ ਨਹੀਂ ਪੁੱਤਰ, ਐਂ ਲਿਖੀ ਦੀ ਆ, ਕਿਤਾਬ ਨੂੰ ਇਸ ਤਰੀਕੇ ਨਾਲ ਨਹੀਂ ਛਾਪੀ ਦਾ, ਕਿਤਾਬ ਨੂੰ ਇਸ ਤਰੀਕੇ ਨਾਲ ਛਾਪੀ ਦਾ। ਸੋ Harindar Bhullar ਤੇ ਬਾਈ ਡਾਕਟਰ ਗੁਰਭਜਨ ਗਿੱਲ ਸਾਹਿਬ ਹੋਣਾ ਦਾ ਮੈਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਕਰਕੇ ਕਿਤਾਬ ਤੁਹਾਡੇ ਕੋਲੇ ਆਈ ਆ। ਜਿਹੜੀ ਕਿਤਾਬ ਨੂੰ ਮੁਹੱਬਤ ਮਿਲੀ ਆ, ਇਹ ਸਾਡੀ ਸੋਚ ਤੋਂ ਪਾਰ ਹੈ, ਇਹ ਸਾਰੀਆਂ ਸਕੀਮਾਂ ਤੋਂ, ਸਾਡੇ ਪਲੈਨਾਂ ਤੋਂ ਪਾਰ ਹੈ। ਅਸੀਂ ਜਿਵੇਂ ਭੁੱਲਰ ਸਾਹਿਬ ਨੇ ਦੱਸਿਆ, 1000 ਕਾਪੀ ਛਾਪੀ ਸੀ ਤੇ ਜਿਹਦੇ ਚੋਂ ਮੈਂ ਸੋਚਦਾ ਸੀ ਵੀ 500 ਕਾਪੀ ਦੁਕਾਨਾਂ ਤੇ ਰੱਖ ਦਿਆਂਗੇ ਤੇ 500 ਕਾਪੀ ਜਿਹੜੀ ਕੋਲੇ ਰੱਖ ਲਾਂਗੇ, ਦੋਸਤਾਂ ਮਿੱਤਰਾਂ ਨੂੰ ਮੁਹੱਬਤ ਸਹਿਤ ਜਿਵੇਂ ਆਪਾਂ ਭੇਟ ਕਰ ਦਿੰਦੇ ਹਾਂ ਵੀ ਚਲੋ। ਇੱਕ ਮੈਂ ਚਾਹੁੰਦਾ ਸੀ ਮੇਰਾ ਸਫ਼ਰਨਾਮਾ ਜਾਂ ਮੇਰੀਆਂ ਉਹ ਦਿਨਾਂ ਦੀ ਜਿਹੜੀ ਯਾਤਰਾ ਉਹ ਸਾਰੀ ਇੱਕ ਖਰੜੇ 'ਚ ਬੱਝ ਜਾਵੇ ਤੇ ਜਿਹਨੂੰ ਮੈਂ ਇੱਕ ਡਾਕੂਮੈਂਟ ਬਣਾ ਕੇ ਕੋਲੇ ਰੱਖ ਲਾਂ ਜ਼ਿੰਦਗੀ ਭਰ ਲਈ। ਪਰ ਜਿਹੜਾ ਪਿਆਰ ਮਿਲਿਆ, ਅਸੀਂ 10,000 ਕਾਪੀ ਜਿਵੇਂ ਇਹਨਾਂ ਨੇ ਦੱਸਿਆ ਛਾਪ ਚੁੱਕੇ ਹਾਂ, ਅਗਲੀ 10 ਛਪਾਈ ਅਧੀਨ ਆ, ਉਹ ਚੱਕ ਰਹੇ ਹਾਂ। ਉਹਦੇ ਲਈ ਮੈਂ ਸਾਰਿਆਂ ਦਾ ਰਿਣੀ।
ਅਮਰੀਕਾ ਦੇ ਰਾਸ਼ਟਰਪਤੀ ਬਣੇ ਤਾਂ ਜਿਹੜੀ ਕਿਸੇ ਫਰਮ ਨੇ, ਕਿਸੇ ਸੱਜਣਾ ਨੇ ਉਹਨਾਂ ਨੂੰ ਸਪੋਰਟ ਕੀਤਾ ਸੀ, ਉਹ ਕਹਿੰਦੇ ਜੀ ਸਾਡੇ ਲਈ ਇੱਕ ਇਸ਼ਤਿਹਾਰ ਲਿਖ ਕੇ ਦਿਓ ਤੁਸੀਂ। ਉਹ ਪਿਆਨੋ ਬਣਾਉਂਦੀ ਸੀ ਕੰਪਨੀ। ਤੇ ਇਬਰਾਹਿਮ ਲਿੰਕਨ ਕਹਿੰਦਾ ਵੀ ਮੈਂ ਤਾਂ ਹੋਰ ਤਰ੍ਹਾਂ ਦਾ ਬੰਦਾ, ਮੈਂ ਤਾਂ ਪਿਆਨੋ ਕਦੇ ਵਜਾਇਆ ਹੀ ਨਹੀਂ, ਮੈਂ ਕੀ ਲਿਖੂੰ? ਉਹ ਕਹਿੰਦੇ ਜੀ ਨਹੀਂ, ਸਾਡਾ ਬੇੜਾ ਤਰ ਜਾਣਾ ਕਿ ਰਾਸ਼ਟਰਪਤੀ ਰਿਕਮੈਂਡੇਸ਼ਨ ਹੈ, ਤੁਸੀਂ ਜ਼ਰੂਰ ਕੁਝ ਲਿਖ ਕੇ ਦਿਓ। ਤਾਂ ਫਿਰ 3-4 ਦਿਨਾਂ ਬਾਅਦ ਇਬਰਾਹਿਮ ਲਿੰਕਨ ਨੇ ਇੱਕ ਲਾਈਨ ਲਿਖ ਕੇ ਦਿੱਤੀ ਕਿ ਇਸ ਕੰਪਨੀ ਦਾ ਪਿਆਨੋ ਉਹਨਾਂ ਸਾਰੀਆਂ ਕੰਪਨੀਆਂ ਦੇ ਪਿਆਨੋਆਂ ਨਾਲੋਂ ਵਧੀਆ ਹੈ ਜਿਨ੍ਹਾਂ ਨਾਲ ਮੈਂ ਅੱਜ ਤੱਕ ਢੋਅ ਲਾ ਕੇ ਖੜ੍ਹਾ ਹੋਇਆ ਹਾਂ। ਜੇ ਹਰਿੰਦਰ ਇਹ ਕਿਤਾਬ ਰਿਲੀਜ਼ ਕਰਕੇ ਮੇਰੇ ਹੱਥ 'ਚ ਨਾ ਫੜਾਉਂਦੇ ਤਾਂ Gill Raunta ਬਾਰੇ ਮੈਂ ਇੰਨੀ ਗੱਲ ਹੀ ਕਰਨੀ ਸੀ ਕਿ ਇਹ ਵਧੀਆ ਗੀਤਕਾਰ ਹੈ, ਇਹਦੇ ਕੁਝ ਗੀਤ ਮੇਰੇ ਨੋਟਿਸ ਵਿੱਚ ਨੇ ਤੇ ਉਹਨੇ ਕਿਤਾਬ ਵਿੱਚ ਕੀ ਲਿਖਿਆ ਹੈ ਇਹਦੀ ਮੈਨੂੰ ਅਜੇ ਥਾਹ ਨਹੀਂ ਪੈਣੀ ਸੀ। ਕੁਝ ਗੱਲਾਂ ਇੱਥੇ ਗੁਰਨਾਮ ਹੋਰੀ ਬੜੇ ਹਾਸੇ ਦੇ ਲਹਿਜੇ 'ਚ ਕਰਕੇ ਗਏ ਆ ਤੇ ਇੱਕ ਲਤੀਫਾ ਮੈਨੂੰ ਚੇਤੇ ਹੋਰ ਆ ਗਿਆ ਕਿ ਜਿਹੜੇ ਬਲਵੰਤ ਸਿੰਘ ਰਾਮੂਵਾਲੀਆ ਸੀ, ਸਾਡੇ ਸੈਂਟਰ ਦੇ ਵਜ਼ੀਰ ਵੀ ਰਹੇ ਆ, Punjab ਦੇ ਸਿਆਸਤਦਾਨ ਨੇ, ਉਹ ਅਕਾਲੀਆਂ ਵਿੱਚ ਵੀ ਰਹੇ ਤੇ ਅਕਾਲੀਆਂ ਨਾਲ ਨੇੜਤਾ ਵੀ ਰਹੀ। ਮਗਰੋਂ ਇੱਕ ਸਮੇਂ ਉਹਨਾਂ ਦੀ ਅਕਾਲੀਆਂ ਨਾਲ ਵਿਗੜ ਗਈ ਤੇ ਸੈਂਟਰ ਵਿੱਚ ਉਹ ਵਜ਼ੀਰ ਬਣ ਗਏ। ਤੇ ਉਹ ਬਾਅਦ 'ਚ ਕਹਿੰਦੇ ਵੀ ਰਹੇ ਵੀ ਮੈਂ ਉੱਚੀ ਥਾਂ ਤੇ ਬੈਠਾ ਹੁੰਦਾ, ਫਿਰ ਮੈਂ ਸੁਖਬੀਰ ਹੋਰਾਂ ਨੂੰ ਥੱਲੇ ਬਹਾਉਣਾ ਜਾਣ ਕੇ, ਵੇਟ ਕਰਾਉਣਾ ਇਹਨਾਂ ਕੋਲੋਂ। ਇੱਕ ਵਾਰੀ ਕਿਸੇ ਭੋਗ ਉੱਤੇ ਅਕਾਲੀਆਂ ਦੇ ਕਿਸੇ ਲੀਡਰ ਦਾ ਭੋਗ ਸੀ ਤੇ ਰਾਮੂਵਾਲੀਆ ਹੋਰੀਂ ਲੇਟ ਪਹੁੰਚੇ, ਅਰਦਾਸ ਲਗਭਗ ਹੋ ਰਹੀ ਸੀ। ਤਾਂ ਜਦੋਂ ਕਿਸੇ ਬੰਦੇ ਨੇ ਦੇਖਿਆ ਰਾਮੂਵਾਲੀਆ ਆਪਣੇ ਤੌਰ ਤੇ ਵੀ ਚਲੋ ਹੁਣ ਇਹਨਾਂ ਨਾਲ ਮੇਰੀ ਨਹੀਂ ਬਣਦੀ, ਮੈਂ ਪਿਛਾਂਹ ਹੀ ਠੀਕ ਹੈ, ਰਾਮੂਵਾਲੀਆ ਪਿੱਛੇ ਹੀ ਖੜ੍ਹ ਗਏ। ਤੇ ਕੋਈ ਜਿਹੜੇ ਬੰਦੇ ਜਾਣਕਾਰ ਸੀ ਘਰ ਵਾਲੇ, ਉਹ ਕਹਿੰਦੇ ਰਾਮੂਵਾਲੀਆ ਸਾਹਿਬ ਅੱਗੇ ਆ ਜਾਓ ਤੁਸੀਂ ਮਹਾਰਾਜ ਕੋਲ। ਇੱਕ ਅਕਾਲੀ ਲੀਡਰ ਕਹਿੰਦਾ ਕੋਈ ਨਹੀਂ, ਪਿੱਛੇ ਖੜ੍ਹਾ ਰਹਿਣ ਦੇ ਇਹਨੂੰ, ਇਹਦੀ ਪਿੱਛੇ ਖੜ੍ਹਾ ਹੀ ਮਹਾਰਾਜ ਬਥੇਰੀ ਸੁਣੀ ਜਾਂਦਾ। ਤੇ ਹਰਿੰਦਰ ਕਾਰ ਦੇ ਅੱਗੇ ਭਾਵੇਂ ਕੈਮਰਾ ਲੈ ਕੇ ਬਹਿ ਜਾਂਦਾ ਸੀ, ਪਰ Gill Raunta ਨੇ ਪਿੱਛੋਂ ਵੀ ਕਾਫੀ ਕੁਝ ਦੇਖ ਲਿਆ। ਜਿਵੇਂ ਕਿਹਾ ਜਾਂਦਾ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਨੇ Punjabi ਵਿੱਚ ਬਹੁਤ ਪਾਠਕ ਪੈਦਾ ਕੀਤੇ, ਲੇਖਕ ਤਾਂ ਬਹੁਤ ਸੀ, ਉਸ ਤੋਂ ਪਹਿਲਾਂ ਵੀ ਸੀ, ਬਾਅਦ ਵਿੱਚ ਵੀ ਹੋਏ। ਤੇ ਕਿਸੇ ਕਿਤਾਬ ਦਾ 10-15 ਦਿਨਾਂ ਵਿੱਚ ਹੀ 10,000 ਛਪ ਜਾਣਾ, ਇਹ ਆਪਣੇ ਆਪ 'ਚ ਇੱਕ ਮਾਰਕੇ ਵਾਲੀ ਚੀਜ਼ ਵੀ ਹੈ ਤੇ ਨਾਲ ਦੀ ਨਾਲ ਇਹ Punjabi ਵਿੱਚ ਪਾਠਕ ਪੈਦਾ ਕਰਨ ਦਾ ਕਾਰਨ ਵੀ ਬਣੇਗੀ। ਪਰ ਨਾਲ ਦੀ ਨਾਲ ਜਿਹੜੀ ਗੱਲ ਮੈਂ Gill Raunta ਹੋਰਾਂ ਨੂੰ ਛੋਟੇ ਹੋਣ ਦੇ ਨਾਤੇ ਕਹਿਣੀ ਚਾਹੁੰਦਾ ਕਿ ਇਹ ਜਿਹੜਾ 10,000 ਦਾ ਅੰਕੜਾ ਹੈ, ਇਹਨੂੰ ਬਹੁਤਾ ਸਿਰ ਤੇ ਨਹੀਂ ਚੁੱਕਣਾ ਤੁਸੀਂ। ਤੁਸੀਂ ਇਸ ਜੌਨਰ ਨੂੰ ਜਾਂ ਸੀਰੀਅਸ ਲਿਖਤਾਂ ਨੂੰ ਵੀ ਨਾਲ ਨਾਲ ਇਹਦੇ ਵਿੱਚ ਆਪਣੀ ਪ੍ਰੈਕਟਿਸ ਜਾਰੀ ਰੱਖਣੀ ਹੈ, ਕਿਉਂਕਿ ਮੈਂ ਬਹੁਤ ਸਾਰੇ ਜਿਹੜੇ ਨਵੇਂ ਸਿੰਗਰ ਹੈ, ਜਿਹੜੇ ਮੈਥੋਂ ਕੋਈ ਸਲਾਹ ਲੈਂਦੇ ਆ ਕਦੇ, ਮੈਂ ਉਹਨਾਂ ਨੂੰ ਜ਼ਰੂਰ ਇਹ ਕਹਿੰਦਾ ਕਿ ਤੁਸੀਂ ਮਾਰਕੀਟ ਦਾ ਤੁਸੀਂ ਜੋ ਮਰਜ਼ੀ ਗਾਓ, ਪਰ ਨਾਲ ਨਾਲ ਕੁਝ ਸਾਹਿਤਿਕ ਚੀਜ਼ਾਂ ਵੀ ਗਾਓ ਤਾਂ ਕਿ ਤੁਹਾਡੀ ਪੜ੍ਹੇ ਲਿਖੇ ਲੋਕਾਂ 'ਚ ਵੀ ਤੁਹਾਡੀ ਪੈਂਠ ਬਣੇ। ਜਿਹਦੀ ਗੁਰਨਾਮ ਗੱਲ ਕਰਦਾ ਸੀ ਵੀ ਸਾਨੂੰ ਤੁਸੀਂ ਲੇਖਕ ਨਹੀਂ ਮੰਨਦੇ, ਤੁਹਾਨੂੰ ਜ਼ਰੂਰ ਲੇਖਕ ਮੰਨਿਆ ਜਾਊਗਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਕੁਝ ਉਹਦੇ ਵਿੱਚ ਗੰਭੀਰ ਚੀਜ਼ਾਂ ਵੀ ਲੈ ਕੇ ਆਓ। ਜਿਵੇਂ ਇੱਕ ਉਰਦੂ ਦਾ ਸ਼ੇਰ ਹੈ ਕਿ "दयार फ़न में जहाँ मंज़िलें भी फ़र्ज़ी हैं, तमाम उम्र भटकने का हौसला रखियो।" ਤੇ ਜਿਹੜੇ ਕਲਾ ਦੇ ਮੁਕਾਮ ਹੁੰਦੇ ਆ, ਇਹ ਫਰਜ਼ੀ ਹੁੰਦੇ ਆ, ਇਸ ਤੋਂ ਉੱਤੇ ਹੁੰਦਾ ਬੜਾ ਕੁਛ, ਇਸ ਤੋਂ ਅੱਗੇ ਬਹੁਤ ਕੁਛ ਹੁੰਦਾ, ਇਸ ਤੋਂ ਬਿਯੋਂਡ ਅਸੀਂ ਜਾਣਾ ਹੁੰਦਾ। ਤੇ ਮੈਂ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਇੱਕ ਨਵੀਂ ਵਿਧਾ ਦੇ ਅੰਦਰ ਆਪਣੇ ਲਿਖਣ ਪੜ੍ਹਨ ਦੇ ਕੰਮ ਨੂੰ ਪਾਇਆ ਤੇ ਜ਼ਰੂਰ ਤੁਸੀਂ ਅੱਗੇ ਬਹੁਤ ਸਾਰਾ ਇਸ ਤਰ੍ਹਾਂ ਦਾ ਸਾਹਿਤ ਪੜ੍ਹੋਗੇ ਵੀ, ਜਿਹੜਾ ਤੁਹਾਡੀ ਆਉਣ ਵਾਲੇ ਸਮੇਂ ਦੀਆਂ ਲਿਖਤਾਂ ਦੀ ਧਾਰ ਨੂੰ ਤਿੱਖਾ ਕਰ ਸਕਦਾ ਹੋਏਗਾ। ਫਿਲਹਾਲ ਅੱਜ ਦਾ ਦਿਨ ਤੁਹਾਨੂੰ ਵਧਾਈ ਦਾ ਦਿਨ ਦੇਣ ਦਾ ਦਿਨ ਹੈ ਤੇ ਮੈਂ ਤੁਹਾਡੀ ਇਸ ਕਿਤਾਬ ਲਈ ਬਹੁਤ ਖੁਸ਼ ਹਾਂ ਤੇ ਤੁਹਾਨੂੰ ਬਹੁਤ ਵਧਾਈ ਦਿੰਦਾ।